ਸਿੱਧੂ ਮੂਸੇਵਾਲੇ ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਬਹੁਤ ਸਾਰੀਆਂ ਥਾਵਾਂ ਤੇ ਸਿੱਧੂ ਮੂਸੇਵਾਲੇ ਦੇ ਸਟੈਚੂ ਲਗਾਏ ਗਏ ਹਨ, ਪਰ ਹੁਣ ਪਹਿਲੀ ਵਾਰ ਸਿੱਧੂ ਮੂਸੇਵਾਲੇ ਦਾ ਵੀਹ ਫੁੱਟ ਉੱਚਾ ਸਟੈਚੂ ਲੱਗਣ ਜਾ ਰਿਹਾ ਹੈ, ਜਿਸ ਦਾ ਖੁਲਾਸਾ ਕੀਤਾ ਹੈ ਹਰਿਆਣਾ ਦੇ ਲੀਡਰ ਦਿਗਵਿਜੇ ਸਿੰਘ ਚੌਟਾਲਾ ਨੇ। ਦਿਗਵਿਜੇ ਸਿੰਘ ਚੌਟਾਲਾ ਨੇ ਸਿੱਧੂ ਦੇ ਇੱਕ ਸਟੈਚੂ ਨਾਲ ਫੋਟੋ ਸ਼ੇਅਰ ਕਰਦੇ ਹੋਏ ਦੱਸਿਆ ਕਿ ਇਹ ਫਸਟ ਇੰਪ੍ਰੈਸ਼ਨ ਹੈ ਸਿੱਧੂ ਦੇ ਸਟੈਚੂ ਦਾ ਜੋ ਤਿਆਰ ਕਰਵਾਇਆ, ਪਰ ਇਹ ਲਗਭਗ ਵੀਹ ਫੁੱਟ ਉੱਚਾ ਹੋਵੇਗਾ। ਇਸ ਦੇ ਨਾਲ ਹੀ ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੀ, ਜਿਨ੍ਹਾਂ ਨੇ ਯੰਗ ਸਿੰਗਰ ਸਚਿਨ ਗਗਨੇਜਾ ਦੇ ਇੱਕ ਗੀਤ ਦਾ ਪੋਸਟਰ ਸ਼ੇਅਰ ਕੀਤਾ ਹੈ, ਜਿਸ ਦਾ ਨਾਮ ਹੈ ਪਬਲਿਕ ਵਾਂਟ ਜਸਟਿਸ। ਇਸ ਗੀਤ ਵਿੱਚ ਸਿੱਧੂ ਮੂਸੇਵਾਲੇ ਦੇ ਜਸਟਿਸ ਦੀ ਗੱਲ ਕੀਤੀ ਗਈ ਹੈ ਤੇ ਇਹ ਗੀਤ ਤੁਸੀਂ ਸਚਿਨ ਗਗਨੇਜਾ ਦੇ YouTube channel ਤੇ ਜਾ ਕੇ ਸੁਣ ਸਕਦੇ ਹੋ। ਹੁਣ ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਦੇ ਨਾਮ ਹੋਏ ਵੱਡੇ ਰਿਕਾਰਡ ਦੀ। ਸਿੱਧੂ ਮੂਸੇਵਾਲੇ ਦੇ YouTube channel ਤੇ ਪੱਚੀ ਮਿਲੀਅਨ ਸਬਸਕ੍ਰਾਈਬਰ ਪੂਰੇ ਹੋ ਚੁੱਕੇ ਹਨ ਤੇ ਸਿੱਧੂ ਇਹ ਕਾਰਨਾਮਾ ਕਰਨ ਵਾਲਾ ਇੰਡੀਆ ਦਾ ਇਕਲੌਤਾ ਇੰਡੀਵਿਜੂਅਲ ਚੈਨਲ ਵਾਲਾ ਸਿੰਗਰ ਬਣ ਗਿਆ ਹੈ। ਵੱਡੇ ਵੱਡੇ ਲੇਬਲਾਂ ਦੇ ਤਾਂ ਬਹੁਤ ਜ਼ਿਆਦਾ ਸਬਸਕ੍ਰਾਈਬਰ ਹਨ, ਪਰ ਆਪਣੇ ਨਾਮ ਤੇ ਚੈਨਲ ਬਣਾਉਣ ਵਾਲਿਆਂ ਵਿੱਚੋਂ ਸਿੱਧੂ ਦੇ ਨੇੜੇ ਤੇੜੇ ਵੀ ਕੋਈ ਨਹੀਂ ਹੈ।